ਇਹ ਤੁਸੀਂ ਪੁੱਛ ਸਕਦੇ ਹੋ ਪ੍ਰਧਾਨ ਤੋਂ।
ਹੂੰ ਹੂੰ
ਮੈਂ ਤੁਹਾਨੂੰ ਪੁੱਛਦਾ, ਉਹ ਜਵਾਬ ਨਹੀਂ ਦੇ ਰਿਹਾ।
ਜੀ।
ਮੈਂ ਤੁਹਾਨੂੰ ਪੁੱਛ ਰਿਹਾ ਕਿ ਜ਼ਮੀਨ ਗੁਰੂ ਦੀ ਸੀ, ਲੈ ਗਿਆ ਪ੍ਰਕਾਸ਼ ਸਿੰਘ ਬਾਦਲ, ਉਹਨੇ ਟਰਸਟ ਬਣਾ ਲਿਆ, ਉਹਦਾ ਚੇਅਰਮੈਨ ਹੈ ਉਹ ਮਰ ਗਿਆ।
ਜੀ, ਕੌਮ ਦੇ ਵਿੱਚ ਚੁੱਲ੍ਹੇ ਬਹੁਤ ਜ਼ਿਆਦਾ ਬਣ ਚੁੱਕੇ ਨੇ, ਚੁੱਲ੍ਹਿਆਂ ਬਾਰੇ ਕੀ ਕਹੋਗੇ?
ਜਿਹੜੇ ਚੁੱਲ੍ਹੇ ਆ ਨਾ ਜੀ, ਉਹ ਬਣਾਉਣ ਵਾਲਿਆਂ ਨੂੰ ਪੁੱਛੋ, ਚੁੱਲ੍ਹੇ ਬਣਾ ਬਾਲਣ ਵਾਲਿਆਂ ਨੂੰ ਪੁੱਛੋ।
ਜੀ। ਹੂੰ
ਤੇ ਅਸੀਂ ਤੇ ਨਰੋਲ ਗੁਰੂ ਘਰ ਦੀ ਸੇਵਾ ਲਈ ਹਾਜ਼ਰੀ ਲਵਾਉਣ ਡਏ ਆ। ਵੀ ਅਸੀਂ ਸੋਚਦੇ ਹਾਂ ਕਿ ਗੁਰੂ ਘਰ ਦੇ ਵਿੱਚੋਂ ਔਰੰਗਜ਼ੇਬ ਦੀ ਰਾਜਨੀਤੀ ਨਿਕਲ ਜਾਵੇ, ਬਾਬਰ ਦੀ ਰਾਜਨੀਤੀ ਨਿਕਲ ਜਾਵੇ, ਅਕਾਲ ਪੁਰਖ ਦੀ ਰਾਜਨੀਤੀ ਆਵੇ।
ਜੀ।
ਜਿਹੜਾ ਪ੍ਰਬੰਧਕ ਕਮੇਟੀ ਤੇ ਤੇ ਪ੍ਰਬੰਧਕ ਕਮੇਟੀ ਜਿਹੜੀ ਆ ਉਹ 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 ਉਹਦੇ ਉਹਦੇ ਰਾਹੀਂ ਸਾਰੀ ਸਿੱਖ ਕੌਮ ਨੂੰ ਇੱਕ ਪਲੇਟਫਾਰਮ ਤੇ ਇੱਕ ਹੋ ਕੇ ਆਪਣੇ ਮੁੱਦਿਆਂ ਤੇ, ਆਪਣੇ ਜਿਹੜੇ ਸਾਡੀਆਂ ਸਾਡੀਆਂ ਡਿਮਾਂਡ ਨੇ, ਸਾਡੀ ਕੌਮ ਦੇ ਮਸਲੇ ਨੇ, ਉਹਨਾਂ ਤੇ ਵਿਚਾਰ ਕਰਨ ਲਈ ਇੱਕ ਥਾਂ ਮਿਲਦੀ ਹੈ।
ਜੀ ਜੀ।
ਜਿਹੜੀ ਅਕਾਲ ਪੁਰਖ ਦੀ ਰਾਜਨੀਤੀ ਨੂੰ ਗੁਰੂ ਅਰਜਨ ਦੇਵ ਜੀ ਨੇ ਜੀਆ, ਪਿੰਡੇ ਤੇ ਹੰਡਾਇਆ, ਜਿਹੜੀ ਰਾਜਨੀਤੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਿੰਡੇ ਤੇ ਹੰਡਾਇਆ, ਸ਼ਹਾਦਤ ਦਿੱਤੀ, ਸਾਹਿਬਜ਼ਾਦਿਆਂ ਨੇ ਹੰਡਾਇਆ ਪਿੰਡੇ ਤੇ ਤੇ ਜਾਨਾਂ ਦੇ ਕੇ ਸਾਨੂੰ ਖਾਲਸਾ ਧਰਮ ਦਿੱਤਾ।
ਜੀ, ਜੀ ਜੀ।
ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ 'ਚ ਉਹ ਰਾਜਨੀਤੀ ਆਵੇ ਨਾ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਤੂਤ ਫਿਰੋਜ਼ਪੁਰ ਦੇ ਵਿੱਚ। ਉੱਥੇ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਹੈਗੇ ਨੇ, ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ। ਸੋ ਅੱਜ ਇੱਥੇ ਸਮਾਗਮ ਵੀ ਸੀਗਾ, ਸੋ ਆਪਣੀ ਗੱਲਬਾਤ ਕਰਨ ਵਾਸਤੇ ਇੱਥੇ ਸੰਗਤਾਂ ਦੇ ਕੋਲ ਪਹੁੰਚੇ ਹੈਗੇ ਨੇ। ਸੋ ਆਪਾਂ ਪੰਥ ਦੀ ਗੱਲ ਕਰਦੇ ਹਾਂ, ਧਾਰਮਿਕ ਗੱਲ ਕਰਦੇ ਹਾਂ, ਕੌਮ ਦੀ ਗੱਲ ਕਰਦੇ ਹਾਂ ਵੀ ਜਿਹੜਾ ਅਗਲਾ ਇਹਨਾਂ ਦਾ ਟੀਚਾ ਹੈਗਾ ਜਾਂ ਇਹਨਾਂ ਦਾ ਜਿਹੜਾ ਅਗਲਾ ਨੀਤੀ ਹੈਗੀ ਹੈ ਜਾਂ ਜੰਗ ਹੈਗੀ ਹੈ, ਉਹ ਕਿਹੜੀ ਹੈਗੀ ਹੈ ਕੌਮ ਦੇ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਧੰਨਵਾਦ।
ਭਾਈ ਸਾਹਿਬ ਜੀ, ਤੁਸੀਂ ਲੰਬੇ ਸਮੇਂ ਤੋਂ ਕੌਮ ਦੀ ਲੜਾਈ ਲੜਦੇ ਆਏ ਹੋ, ਜੇਲ੍ਹਾਂ ਵੀ ਤੁਸੀਂ ਕੱਟੀਆਂ ਨੇ, ਬਹੁਤ ਵੱਡੀ ਤੁਹਾਡੀ ਕੁਰਬਾਨੀ ਹੈਗੀ ਹੈ। ਹੁਣ ਅਸਲ ਵਿੱਚ ਜਿਹੜਾ ਧਰਮ ਦਾ ਜਿਹੜਾ ਕਾਰਜ ਹੈਗਾ, ਜਿਹੜੀ ਤੁਸੀਂ ਲੜਾਈ ਲੜਦੇ ਹੈਗੇ ਹੋ, ਕਿੱਥੇ ਆ ਕੇ ਦੁਬਿਧਾ ਪੈ ਰਹੀ ਹੈ ਵੀ ਜਿਹੜੀ sgpc ਦੇ ਚੋਣਾਂ ਹੈਗੀਆਂ ਨੇ ਜਾਂ sgpc ਨੂੰ ਆਜ਼ਾਦ ਕਿਸ ਤਰੀਕੇ ਦੇ ਨਾਲ ਕਰਵਾਇਆ ਜਾਵੇਗਾ?
ਦੇਖੋ, ਦੁਬਿਧਾ ਜਿਹੜੀ ਆ ਨਾ ਕੌਮ ਦੇ ਵਿੱਚ ਨਹੀਂ ਹੈਗੀ, ਦੁਬਿਧਾ ਹੈਗੀ ਆ ਸਰਕਾਰਾਂ ਦੇ ਵਿੱਚ, ਜਿਹੜੀ ਸਾਡੀ ਕੌਮ ਦੀ ਗਿੱਚੀ ਫੜੀ ਹੋਈ ਆ ਪ੍ਰਬੰਧਕ ਕਮੇਟੀ ਦੇ ਥਰੂ।
ਜੀ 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 ਭਾਈ ਸਾਹਿਬ। ਜੀ ਭਾਈ ਸਾਹਿਬ।
ਉਹ ਸਾਡੀ ਕੌਮ ਨੂੰ ਗੁਲਾਮ ਰੱਖਣਾ ਚਾਹੁੰਦੇ ਆ ਪ੍ਰਬੰਧਕ ਕਮੇਟੀ ਦੇ ਥਰੂ।
ਜੀ। ਜੀ।
ਪ੍ਰਬੰਧਕ ਕਮੇਟੀ ਦੀਆਂ ਪੰਦਰਾਂ ਸਾਲ ਤੋਂ ਇਲੈਕਸ਼ਨਾਂ ਨਹੀਂ ਕਰਵਾ ਰਹੇ।
ਜੀ।
ਤੋ ਇਹ ਸਾਰਾ ਸਰਮਾਇਆ ਵਰਤਣ ਨੂੰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੂੰ ਨਾ ਪਾਵਰ ਦਿੱਤੀ ਹੋਈ ਹੈ।
ਜੀ ਜੀ।
ਤੋ ਇਹ ਜਿਹੜੀ ਇਹ ਜਿਹੜੀ ਖੜੋਤ ਆਈ ਆ ਸਾਡੀ ਕੌਮ ਦੇ ਵਿੱਚ, ਜਿਹੜਾ ਸਾਡਾ ਨੁਕਸਾਨ ਹੋਇਆ, ਇਹ ਪ੍ਰਕਾਸ਼ ਸਿੰਘ ਬਾਦਲ ਦਾ ਭਾਜਪਾ ਨਾਲ ਯਾਰੀ ਪਾਉਣ ਕਰਕੇ ਹੋਇਆ।
ਜੀ ਭਾਈ ਸਾਹਿਬ।
ਇਹ ਜਿਹੜਾ ਸਿਸਟਮ ਆ, ਇਹ ਸਿਸਟਮ ਦੇ ਵਿੱਚ ਪਾਰਦਰਸ਼ਤਾ ਆਵੇ, ਗੁਰੂ ਘਰ ਦਾ ਸਰਮਾਇਆ ਬਚੇ, ਗਰੀਬ ਬੱਚਿਆਂ ਦੇ ਕੰਮ ਆਵੇ, ਉਹਨਾਂ ਦੀ ਐਜੂਕੇਸ਼ਨ ਦੇ ਕੰਮ ਆਵੇ, ਗਰੀਬ ਦੇ ਇਲਾਜ ਲਈ ਕੰਮ ਆਵੇ, ਯਾਤਰੂ ਨੂੰ ਕਮਰਾ ਮਿਲੇ, ਗੁਰੂ ਘਰ ਦੀਆਂ ਜ਼ਮੀਨਾਂ ਜਾਇਦਾਦਾਂ, ਬੇਸ਼ਕੀਮਤ ਜ਼ਮੀਨਾਂ ਜਿਹੜੀਆਂ ਨੇ ਉਹ ਤਬਾਦਲੇ ਨਾ ਹੋਣ, ਵਿਕਣ ਨਾ, ਨਿਲਾਮ ਨਾ ਹੋਣ, ਲੀਜ਼ ਤੇ ਨਾ ਜਾਣ। ਇਹ ਸਾਡੀ ਰੀਝ ਆ। ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਆ ਕਿ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਦਾ ਜਿਹੜਾ ਮਿਸ਼ਨ ਆ, ਦਸਮ ਪਾਤਸ਼ਾਹ ਦਾ ਖਾਲਸਾ ਧਰਮ ਆ, ਇਹਨੂੰ ਢਾਈ ਸੌ ਸਾਲ ਲੱਗੇ, ਇਹਦੇ ਲਈ ਕੁਰਬਾਨੀਆਂ ਹੋਈਆਂ ਨੇ ਤੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੱਕ ਗੁਰੂ ਅਰਜਨ ਦੇਵ ਜੀ ਤੋਂ ਇੱਕ ਸਦੀ ਦਾ ਸਮਾਂ ਹੈ।
ਜੀ।
ਇਹ ਕੁਰਬਾਨੀਆਂ ਕਿਸੇ ਮਕਸਦ ਲਈ ਹੋਈਆਂ, ਉਹ ਮਕਸਦ ਨੂੰ ਅਸੀਂ ਜਿਉਂਦਾ ਰੱਖਣਾ ਚਾਹੁੰਦੇ ਹਾਂ।
ਜੀ।
ਸਾਡੇ ਸਿਧਾਂਤ, ਸਾਡਾ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਤੇ ਦਸਮ ਪਾਤਸ਼ਾਹ ਦਾ ਖਾਲਸਾ ਮਿਸ਼ਨ ਜਿਹੜਾ ਉਹ ਜਿਉਂਦਾ ਰਹੂਗਾ, ਸਾਡੀ ਕੌਮ ਇੱਕ ਰਹੂਗੀ ਤੇ ਚੜ੍ਹਦੀ ਕਲਾ 'ਚ ਰਹੂਗੀ ਤੇ ਕੌਮ ਦੀ ਆਤਮਾ ਪ੍ਰਮਾਤਮਾ ਦੇ ਨੇੜੇ ਹੋਊਗੀ।
ਜੀ।
ਜੇ ਸਾਡੇ ਸਿਧਾਂਤ ਨਾ ਰਹੇ ਤੇ ਸਾਡਾ ਵਾਲੀ ਵਾਰਸ ਕੋਈ ਨਹੀਂ ਹੋਊਗਾ, ਸਾਡੀ ਆਤਮਾ ਜਿਹੜੀ ਲਵਾਰਸ ਹੋ ਕੇ ਜਿਹੜੀ ਅਵਾਰਾ ਹੋਈ ਰਹੂਗੀ, ਪ੍ਰਮਾਤਮਾ ਤੋਂ ਦੂਰੀ ਬਣੀ ਰਹੂਗੀ।
ਜੀ।
ਤੋਂ ਅਸੀਂ ਆਪਣਾ ਜਿਹੜਾ ਬੇਸ਼ਕੀਮਤ ਜਨਮ ਆ, ਜਿਹਦਾ ਸਾਨੂੰ ਲਾਹਾ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਸੀਗਾ, ਵਿਚੋਲਗੀ ਦੇ ਕੇ ਆਤਮਾ ਤੇ ਪ੍ਰਮਾਤਮਾ ਦੇ ਦਰਮਿਆਨ, ਪ੍ਰਮਾਤਮਾ ਦੇ ਦਰ ਤੇ ਵਿਚੋਲਗੀ ਦੇ ਕੇ ਸਾਨੂੰ ਉਹਦੇ ਨੇੜੇ ਕਰਨ ਦਾ ਜਿਹੜਾ ਯਤਨ ਕੀਤਾ, ਜਿਹੜੇ ਜੀਵਨ ਜਾਚ ਦਿੱਤੀ, ਉਹ ਤੋਂ ਅਸੀਂ ਦੂਰ ਹੋ ਜਾਂਗੇ।
ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਗੁਰੂ ਨਾਨਕ ਨੇ ਇੱਕ ਸਿਧਾਂਤ ਦਿੱਤਾ ਵੀ ਹੱਕ ਪਰਾਇਆ ਨਾਨਕਾ ਉਹ ਸੂਰ ਸੁਗਾਏ, ਫਿਰ ਤੁਸੀਂ ਇਹ ਗੱਲ ਕਰਦੇ ਹੋ, ਜਿੱਥੇ ਵੀ ਤੁਸੀਂ ਬੋਲਦੇ ਹੋਗੇ ਵੀ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਟਰੱਕਾਂ ਦੇ ਟਰੱਕ ਖਾ ਜਾਂਦੀ ਹੈਗੇ, ਪਰ ਉਹ ਖਾਂਦੇ ਕਿਵੇਂ ਹੈਗੇ?
ਹਾਂ ਹਾਂ ਉਹ ਖਾਂਦੇ ਇਵੇਂ ਆ ਕਿ ਫਰਜ਼ ਕਰ ਲਓ ਇੱਕ ਮਾਰਕੰਡਾ ਜ਼ਮੀਨ ਦੀ ਮੈਂ ਗੱਲ ਕੀਤੀ ਆ, ਜਿੱਥੇ ਮੀਰੀ ਪੀਰੀ ਅਕੈਡਮੀ ਬਣੀ ਆ।
ਹਾਂਜੀ। ਜੀ।
ਉਹ ਮੀਰੀ ਪੀਰੀ ਅਕੈਡਮੀ ਬਣੀ ਆ ਗੁਰੂ ਨਾਨਕ ਸਾਹਿਬ ਜੀ ਦੀ ਜ਼ਮੀਨ 'ਚ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਜ਼ਮੀਨ ਜਿਹੜੀ ਕਿਸੇ ਨੇ ਦਾਨ ਦਿੱਤੀ ਹੈ।
ਜੀ ਭਾਈ ਸਾਹਿਬ।
ਉਹ ਚੌਵੀ ਏਕੜ ਜ਼ਮੀਨ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ ਨੇ ਬੀਬੀ ਜਗੀਰ ਕੌਰ ਦੇ ਸਾਈਨ ਨਾਲ ਲੀਜ਼ ਤੇ ਲੈ ਲਈ ਨੜਿਨਵੇਂ ਸਾਲ ਦੀ, ਉਹ ਮਾਲਕ ਬਣ ਗਿਆ।
ਜੀ। ਹੂੰ ਹੂੰ।
ਉਹਨੇ ਉੱਤੇ ਮੀਰੀ ਪੀਰੀ ਅਕੈਡਮੀ ਬਣਾਤੀ।
ਜੀ।
ਉਹ ਮੀਰੀ ਪੀਰੀ ਅਕੈਡਮੀ ਦੇ ਵਿੱਚ ਜਿੰਨਾ ਪੈਸਾ ਲੱਗਾ ਅਰਬ ਰੁਪਏ ਤੋਂ ਜ਼ਿਆਦਾ ਹੁਣ ਤੱਕ ਲੱਗ ਚੁੱਕਾ। ਤੇ ਆ ਜਿਹੜਾ ਜਿਹੜਾ ਮਾਰਚ ਮਹੀਨਾ ਨਿਕਲਿਆ, ਇਹ 'ਚ ਅੱਠ ਕਰੋੜ ਰੁਪਈਆ ਅਗਲੇ ਸਾਲ ਲਈ ਬਜਟ ਰੱਖਿਆ ਉਹਦਾ।
ਜੀ ਜੀ।
ਉਹ ਕਮੇਟੀ ਨੇ ਕਿਉਂ ਰੱਖਿਆ ਇਹ ਤੁਸੀਂ ਪੁੱਛ ਸਕਦੇ ਹੋ ਪ੍ਰਧਾਨ ਤੋਂ।
ਹੂੰ ਹੂੰ।
ਮੈਂ ਤੁਹਾਨੂੰ ਪੁੱਛਦਾ, ਉਹ ਜਵਾਬ ਨਹੀਂ ਦੇ ਰਿਹਾ।
ਜੀ।
ਮੈਂ ਤੁਹਾਨੂੰ ਪੁੱਛ ਰਿਹਾ ਕਿ ਜ਼ਮੀਨ ਗੁਰੂ ਦੀ ਸੀ, ਲੈ ਗਿਆ ਪ੍ਰਕਾਸ਼ ਸਿੰਘ ਬਾਦਲ, ਉਹਨੇ ਟਰਸਟ ਬਣਾ ਲਿਆ, ਉਹਦਾ ਚੇਅਰਮੈਨ ਆ, ਉਹ ਮਰ ਗਿਆ, ਜ਼ਮੀਨ ਹਰਿਆਣਾ ਚ ਆ ਗਈ ਆ, ਤੂੰ ਉਹਦਾ ਬਜਟ ਕਿਉਂ ਪਾਸ ਕਰ ਰਿਹਾ?
ਜੀ। ਜੀ।
ਉਹ ਜਵਾਬ ਨਹੀਂ ਦੇ ਰਿਹਾ। ਤੋ ਇਹ ਜਿਹੜਾ ਅੱਠ ਕਰੋੜ ਰੁਪਈਆ ਹੁਣ ਕੱਢਿਆ ਤੇ ਇਸ ਤੋਂ ਪਹਿਲਾਂ ਇੱਕ ਅਰਬ ਰੁਪਈਆ ਜਿਹੜਾ ਲਾ ਚੁੱਕੇ ਅਕੈਡਮੀ ਤੇ, ਉਹ ਗੁਰੂ ਘਰ ਦਾ ਜਿਹੜਾ ਨੁਕਸਾਨ ਹੈ ਉਹ ਖਾਣ ਵਾਲੀ ਗੱਲ ਹੈ।
ਜੀ। ਜੀ।
ਉਹ ਉਹਦੀ ਆਪਣੀ ਨਿੱਜੀ ਜਾਇਦਾਦ ਆ, ਉਹ ਕਮੇਟੀ ਦੀ ਨਹੀਂ, ਗੁਰੂ ਘਰ ਦੀ ਨਹੀਂ, ਤੁਹਾਡੀ ਨਹੀਂ।
ਜੀ।
ਹਾਂ, ਹੋਰ ਥੋੜੇ ਦਿਨ ਪਹਿਲਾਂ ਪੈਂਤੀ ਕਰੋੜ ਦੀ ਇਹਨਾਂ ਕੋਠੀ ਲਈ ਇੱਕ ਬਹੁਤ ਵੱਡੀ ਦਿੱਲੀ 'ਚ, ਪਟੇਲ ਨਗਰ, ਸਾਊਥ ਪਟੇਲ ਨਗਰ, ਸੱਤ ਨੰਬਰ ਕੋਠੀ ਹੈ।
ਭਾਈ ਸਾਹਿਬ ਜੀ। ਜੀ। ਜੀ ਜੀ। ਹਾਂਜੀ।
ਪੈਂਤੀ ਕਰੋੜ ਦੀ ਲਈ ਆ, ਪੱਚੀ ਕਰੋੜ ਦੇ ਚੁੱਕੇ ਆ ਤੇ ਰਜਿਸਟਰੀ ਹੋਈ ਨਹੀਂ, ਰਜਿਸਟਰੀ ਹੋਊਗੀ ਤੇ ਦਸ ਕਰੋੜ ਹੋਰ ਦੇਣਾ।
ਜੀ ਜੀ।
ਉਹ ਮਕਸਦ ਕਿਸ ਲਈ ਲਈ ਆ, ਉਹਦਾ ਮਕਸਦ ਤੁਸੀਂ ਸੁਣੋਗੇ ਤੇ ਹੈਰਾਨ ਹੋ। ਪ੍ਰਬੰਧਕ ਕਮੇਟੀ ਲੈ ਰਹੀ ਹੈ ਤੇ ਪ੍ਰਬੰਧਕ ਕਮੇਟੀ ਇੱਕ ਆਪਣਾ ਦਫ਼ਤਰ ਬਣਾਊਗੀ ਤੇ ਇੱਕ ਉੱਥੇ ਗੈਸਟ ਹਾਊਸ ਬਣਾਊਗੀ।
ਜੀ।
ਕਮੇਟੀ ਦੇ ਕਿਸ ਕੰਮ ਆਊਗਾ? ਉੱਥੇ ਗੁਰੂ ਘਰ ਨੇ, ਸਰਾਵਾਂ ਨੇ, ਜਿਨ੍ਹਾਂ ਜਾਣਾ ਉਹਨਾਂ ਚਿਰਾਂ ਜਾ ਕੇ ਰਹਿਣ। ਇਹ ਗੁਰੂ ਘਰ ਦਾ ਜਿਹੜਾ ਅਰਬ ਰੁਪਈਆ ਇੱਥੇ ਖਰਾਬ ਕਰ ਰਹੇ ਨੇ, ਉਹ ਸਾਡਾ ਸਾਡੇ ਕੰਮ ਨਹੀਂ ਆਉਣਾ।
ਜੀ ਜੀ
ਸਾਡੇ ਗੁਰੂ ਘਰ ਦੇ ਉਹ ਪੈਸਾ ਤੁਹਾਡਾ ਮੱਥਾ ਟਿਕਾਈ ਆ ਦਸ ਦਸ ਰੁਪਈਏ।
ਜੀ ਜੀ
ਮੈਂ ਮੈਂ ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਇਹ ਹਵਾਲੇ ਦਿੱਤੇ ਨੇ, ਉਹ ਦਿੱਤੇ ਨੇ ਸੈਂਕੜੇ।
ਜੀ।
ਘਿਓ ਚੋਂ ਲੈ ਲਓ, ਚੰਦੋਏ ਚੋਂ ਲੈ ਲਓ, ਲੰਗਰ ਦੇ ਸਿਸਟਮ ਚੋਂ ਲੈ ਲਓ, ਗੋਲਕਾਂ ਦੇ ਪੈਸੇ ਜਿਹੜੇ ਵੱਖਰੇ ਕੱਢ ਕੇ ਇਲੈਕਸ਼ਨਾਂ ਤੇ ਲਾਉਂਦੇ ਉਹ ਚੋਂ ਲੈ ਲਓ। ਇਹ ਸਾਰੇ ਮੈਂ ਜਿੰਨਾ ਸਰਮਾਇਆ ਤੁਹਾਨੂੰ ਦੱਸ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਉਹ ਚੋਂ ਸੌ ਰੁਪਈਆ ਗੋਲਕ ਚੋਂ ਕੱਢ ਖਾ ਲੇ। ਕੋਈ ਜਿਹੜਾ ਸੇਵਾਦਾਰ ਕਿਤੇ ਸੇਵਾਦਾਰ ਨੂੰ ਕੋਈ ਸ਼ਰਧਾਲੂ ਹੀ ਸੌ ਰੁਪਈਆ ਦੇ ਦਿੰਦਾ, ਉਹਨੂੰ ਸਸਪੈਂਡ ਕਰ ਦਿੰਦੇ।
ਹੂੰ
ਪਰ ਆਪ ਜਿਹੜਾ ਹੈ ਅਰਬਾਂ ਰੁਪਈਆ ਗੁਰੂ ਘਰ ਦਾ ਨੁਕਸਾਨ ਕਰ ਰਹੇ ਆ ਤੇ ਕਰ ਰਹੇ ਨੇ ਆਪਣੀ ਰਾਜਨੀਤੀ ਚਲਾਉਣ ਲਈ, ਉਹ ਸਾਡਾ ਜਵਾਬ ਨਹੀਂ ਦੇ ਰਹੇ।
ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਦੋ ਸੌ ਸਰੂਪ, ਪੁਰਾਤਨ ਸਰੂਪ, ਉਹ ਮਿਲ ਨਹੀਂ ਰਹੇ ਜਿਹੜੇ ਦਿੱਲੀ ਤੋਂ ਵਾਪਸ ਆ ਗਏ, ਉਹਨਾਂ ਦਾ ਕੋਈ ਜਵਾਬ ਦੇ ਨਹੀਂ ਆ।
ਜੀ। ਹੂੰ ਹੂੰ
ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨਾ, ਇਹ ਇਹਨਾਂ ਲਈ ਮੇਰੀ ਜਦੋਜਹਿਦ ਆ ਕਿ ਅਕਾਲ ਪੁਰਖ ਸੱਚੇ ਵਾਹਿਗੁਰੂ ਕਰੇ ਕਿ ਝੂਲ ਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ, ਕਿ ਸਾਡੀ ਆਹ ਇੱਛਾ, ਸਾਡੀ ਇਹ ਅਰਦਾਸ ਹੈ।
ਜੀ।
ਇਹਨਾਂ ਸਾਡਾ ਮਕਸਦ ਹੈ।
ਭਾਈ ਸਾਹਿਬ ਜੀ, ਜਦੋਂ ਵੀ ਆਪਾਂ ਵਿਚਾਰ ਸੁਣਦੇ ਹਾਂ ਸੋਸ਼ਲ ਮੀਡੀਆ ਤੇ, ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਵੀ ਭਾਈ ਸਾਹਿਬ ਦੀ ਕੁਰਬਾਨੀ ਬਹੁਤ ਵੱਡੀ ਹੈ, ਬਾਕੀ ਕਹਿੰਦੇ ਵੀ ਕੱਟੜ ਬਹੁਤ ਹੈਗੇ ਆ,
ਹਾਂ, ਕੱਟੜ ਕਿਸ ਤਰ੍ਹਾਂ? ਮੈਂ ਕਿਸੇ ਦਾ ਕੋਈ ਨੁਕਸਾਨ ਕਰਤਾ, ਕਿਸੇ ਦੀ ਮੈਂ ਚੋਰੀ ਕਰ ਲਈ ਆ?
ਵੀ ਗੱਲ ਤੇ ਅੜਦੇ ਬਹੁਤ ਜ਼ਿਆਦਾ ਕਹਿੰਦੇ ਆ।
ਨਹੀਂ, ਕਿੱਥੇ ਅੜਦਾ ਮੈਂ?
ਜਿਵੇਂ ਤੁਸੀਂ sgpc ਦੀ ਗੱਲ ਕਰਦੇ ਹੋ ਜਾਂ ਹੋਰ ਕਈ ਮੁੱਦਿਆਂ ਤੇ ਬੋਲਦੇ ਹੋ, ਤਿੱਖੇ ਤਿੱਖੇ ਬਚਨ ਬੋਲਦੇ।
ਹਾਂ ਹਾਂ, ਜਿਹੜੀ ਇੱਕ ਹੁੰਦੀ ਦ੍ਰਿੜਤਾ, ਇੱਕ ਹੁੰਦਾ ਹੰਕਾਰ।
ਜੀ ਜੀ
ਤੁਸੀਂ ਮੈਨੂੰ ਦੱਸੋ ਤੁਹਾਡਾ ਹੰਕਾਰ ਇੱਥੇ ਆ ਤੇ ਐਸ ਕਰਕੇ ਆ।
ਜੀ।
ਇੱਕ ਹੁੰਦਾ ਕਿ ਤੁਸੀਂ ਮੈਨੂੰ ਗਲਤ ਆਦਮੀ ਦੇ ਨਾਲ ਕੋਈ ਇਹਦੇ ਨਾਲ ਤੁਰੋ ਤੇ ਮੈਂ ਕਹਾਂ ਮੈਂ ਨਹੀਂ ਤੁਰਨਾ, ਉਹ ਮੇਰੀ ਦ੍ਰਿੜਤਾ, ਤੁਸੀਂ ਉਹਨੂੰ ਜੋ ਮਰਜ਼ੀ ਨਾ ਦਿਓ, ਠੀਕ ਹੈ ਨਾ।
ਜੀ ਜੀ ਹੂੰ
ਦੂਸਰੀ ਗੱਲ ਆ ਕਿ ਕੋਈ ਮੈਂ ਲੰਬਾ ਸਮਾਂ ਟੌਹੜਾ ਸਾਹਿਬ ਦਾ ਸਾਥ ਦਿੱਤਾ, ਮਾਨ ਸਾਹਿਬ ਦਾ ਸਾਥ ਦਿੱਤਾ, ਸਰਨੇ ਦਾ ਸਾਥ ਦਿੱਤਾ, ਕੋਈ ਮੈਨੂੰ ਦੱਸੇ ਵੀ ਇਹਨਾਂ ਦੇ ਨਾਲ ਮੈਂ ਕੀ ਧੋਖਾ ਕੀਤਾ?
ਜੀ। ਹੂੰ
ਮੈਂ ਇਹਨਾਂ ਦਾ ਕੁਝ ਖਾ ਗਿਆ ਹੋਵਾਂ ਤਾਂ, ਇਹਨਾਂ ਦਾ ਕੋਈ ਨੁਕਸਾਨ ਕਰਤਾ ਹੋਵੇ ਤਾਂ, ਇਹਨਾਂ ਦੀ ਕੋਈ ਗੱਲ ਨਾ ਮੰਨੀ ਹੋਵੇ ਤਾਂ, ਇਹਨਾਂ ਤੋਂ ਮੈਂ ਹਿੱਸਾ ਮੰਗ ਲਿਆ ਹੋਵੇ ਤਾਂ।
ਜੀ
ਮੈਂ ਤੇ ਸਾਲਾਂ ਤੋਂ ਇਹਨਾਂ ਦੀ ਸੇਵਾ ਕਰਨ ਡਿਆ ਵੀ ਕੁਝ ਕਰਨਗੇ, ਪਰ ਉਹ ਜੋ ਕੁਝ ਕਰਨ ਡਏ ਨੇ ਉਹ ਸਾਨੂੰ ਪਤਾ ਜਾਂ ਉਹਨਾਂ ਨੂੰ ਪਤਾ ਜੋ ਮੇਰਾ ਨੁਕਸਾਨ ਕਰ ਗਏ।
ਜੀ।
ਬਾਕੀ ਜੋ ਦੁਨੀਆ ਜੋ ਮਰਜ਼ੀ ਕਹੇ, ਜੋ ਮਰਜ਼ੀ ਆਰੋਪ ਲਾਵੇ, ਕੋਈ ਆਰੋਪ ਨੂੰ ਸਿੱਧ ਕਰਨਾ ਜਾਂ ਸਾਬਤ ਕਰਨਾ ਜਾਂ ਜਾਣਕਾਰੀ ਦੇਣੀ ਉਹ ਹੋਰ ਗੱਲ ਹੈ।
ਭਾਈ ਸਾਹਿਬ ਜੀ, ਸਵਾਲ ਬਹੁਤ ਵੱਡਾ ਹੈਗਾ ਕਿ ਜਦੋਂ ਗੁਰੂ ਨੇ ਇੱਕ ਸਿਧਾਂਤ ਇੱਕ ਦਿੱਤਾ ਹੈ, ਸ਼ਬਦ ਇੱਕ ਹੈਗਾ, ਪੰਥ ਇੱਕ ਹੈਗਾ, ਕੌਮ ਇੱਕ ਹੈਗੀ ਹੈ, ਫਿਰ ਕੌਮ ਦੇ ਵਿੱਚ ਚੁੱਲ੍ਹੇ ਬਹੁਤ ਜ਼ਿਆਦਾ ਬਣ ਚੁੱਕੇ ਨੇ, ਚੁੱਲ੍ਹਿਆਂ ਬਾਰੇ ਕੀ ਕਹੋਗੇ?
ਹਾਂ ਹਾਂ, ਜਿਹੜੇ ਚੁੱਲ੍ਹੇ ਆ ਨਾ ਜੀ, ਉਹ ਬਣਾਉਣ ਵਾਲਿਆਂ ਨੂੰ ਪੁੱਛੋ, ਚੁੱਲ੍ਹੇ ਬਣਾ ਬਾਲਣ ਵਾਲਿਆਂ ਨੂੰ ਪੁੱਛੋ।
ਜੀ। ਹੂੰ
ਤੇ ਅਸੀਂ ਤੇ ਨਰੋਲ ਗੁਰੂ ਘਰ ਦੀ ਸੇਵਾ ਲਈ ਹਾਜ਼ਰੀ ਲਵਾਉਣ ਡਏ ਆ। ਵੀ ਅਸੀਂ ਸੋਚਦੇ ਹਾਂ ਕਿ ਗੁਰੂ ਘਰ ਦੇ ਵਿੱਚੋਂ ਔਰੰਗਜ਼ੇਬ ਦੀ ਰਾਜਨੀਤੀ ਨਿਕਲ ਜਾਵੇ, ਬਾਬਰ ਦੀ ਰਾਜਨੀਤੀ ਨਿਕਲ ਜਾਵੇ, ਅਕਾਲ ਪੁਰਖ ਦੀ ਰਾਜਨੀਤੀ ਆਵੇ, ਜਿਹੜੀ ਅਕਾਲ ਪੁਰਖ ਦੀ ਰਾਜਨੀਤੀ ਨੂੰ ਗੁਰੂ ਅਰਜਨ ਦੇਵ ਜੀ ਨੇ ਜੀਆ, ਪਿੰਡੇ ਤੇ ਹੰਡਾਇਆ, ਜਿਹੜੀ ਰਾਜਨੀਤੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਿੰਡੇ ਤੇ ਹੰਡਾਇਆ, ਸ਼ਹਾਦਤ ਦਿੱਤੀ, ਸਾਹਿਬਜ਼ਾਦਿਆਂ ਨੇ ਹੰਡਾਇਆ ਪਿੰਡੇ ਤੇ ਤੇ ਜਾਨਾਂ ਦੇ ਕੇ ਸਾਨੂੰ ਖਾਲਸਾ ਧਰਮ ਦਿੱਤਾ।
ਜੀ ਜੀ। ਜੀ, ਜੀ ਜੀ।
ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ 'ਚ ਉਹ ਰਾਜਨੀਤੀ ਆਵੇ, ਨਾ ਕਿ ਬਾਬਰ ਦੀ ਆਵੇ।
ਜੀ।
ਹੁਣ ਬਾਬਰ ਦੀ ਰਾਜਨੀਤੀ ਵਾਲੇ ਭਾਵੇਂ ਇੱਕ ਚੁੱਲ੍ਹਾ ਪਰਾਉਣ, ਭਾਵੇਂ ਦਸ ਪਰਾਉਣ, ਭਾਵੇਂ ਵੀਹ ਪਰਾਉਣ, ਬਣਨੇ ਹੀ ਬਣਨੇ ਨੇ, ਕਿਉਂਕਿ ਇਹ ਜਿਹੜੀ ਬਾਬਰ ਦੀ ਰਾਜਨੀਤੀ ਉਹਦੇ ਵਿੱਚ ਪੁੱਤ ਨੂੰ ਪੁੱਤ ਨੇ ਨੇ ਪਿਓ ਨੂੰ ਨਹੀਂ ਬਖਸ਼ਿਆ, ਬਾਪ ਨੂੰ ਪੁੱਤ ਨੇ ਨਹੀਂ ਬਖਸ਼ਿਆ, ਪੁੱਤ ਨੇ ਗਾਂਹ ਆਪਣੇ ਪੁੱਤ ਪੁੱਤਰਿਆਂ ਨੂੰ ਨਹੀਂ ਬਖਸ਼ਿਆ।
ਜੀ।
ਇਹ ਕਤਲੇਆਮ ਹੋਏ ਨੇ। ਇੱਥੇ ਤੇ ਇਕੱਲੇ ਚੁੱਲ੍ਹੇ ਹੀ ਆ, ਇੱਥੇ ਤੇ ਕਤਲੇਆਮ ਹੋਏ ਨੇ।
ਜੀ।
ਤੁਸੀਂ ਇਹ ਇਹ ਜਿਹੜੀ ਰਾਜਨੀਤੀ ਆ ਨਾ ਜੀ, ਇਹਨੂੰ ਪਛਾਣੋ ਤੇ ਫਿਰ ਫਰਕ ਕਰੋ ਕਿ ਦਸਮ ਪਾਤਸ਼ਾਹ ਦੀ ਜਿਹਦੇ ਨਾਲ ਲੜਾਈ ਸੀ ਉਹ ਰਾਜਨੀਤੀ ਉਹਨਾਂ ਦੀ ਕੀ ਸੀ ਤੇ ਦਸਮ ਪਾਤਸ਼ਾਹ ਦੀ ਕੀ ਸੀ।
ਜੀ।
ਗੁਰੂ ਤੇਗ ਬਹਾਦਰ ਸਾਹਿਬ ਦੀ ਰਾਜਨੀਤੀ ਕੀ ਸੀ, ਔਰੰਗਜ਼ੇਬ ਦੀ ਕੀ ਸੀ।
ਜੀ।
ਗੁਰੂ ਅਰਜਨ ਦੇਵ ਦੀ ਰਾਜਨੀਤੀ ਕੀ ਸੀ, ਜਹਾਂਗੀਰ ਦੀ ਕੀ। ਫਿਰ ਤੁਹਾਨੂੰ ਪਤਾ ਲੱਗੂਗਾ ਵੀ ਬਾਬਰ ਤੇ ਬਾਬੇ ਕਿਆਂ ਦੇ ਵਿੱਚ ਫਰਕ ਕੀ ਹੈ।
ਜੀ।
ਹਾਂ।
ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜ ਵਾਰੀ ਰਾਜ ਕੀਤਾ ਇਸ ਦੇਸ਼ ਤੇ, ਅ, ਪੰਜਾਬ ਤੇ।
ਹਾਂਜੀ।
ਹੋ ਸਕਦਾ ਹੈ ਕੋਈ ਸਾ- ਅ, ਅਸੀਂ ਵੀ ਵੋਟਾਂ ਨੂੰ ਪਾ ਕੇ ਜਿਤਾਇਆ ਹੋਵੇ, ਹੋ ਸਕਦਾ ਕੋਈ ਤੁਹਾਡੇ ਲੋਕਾਂ ਨੇ ਵੀ ਨਜ਼ਦੀਕੀਆਂ ਨੇ ਵੋਟਾਂ ਪਾ ਕੇ ਜਿਤਾਇਆ ਹੋਵੇ, ਲੇਕਿਨ ਹੁਣ ਸੁਖਬੀਰ ਬਾਦਲ ਇਹ ਕਹਿੰਦਾ ਵੀ giani harpreet singh ਤਾਂ ਬੀਜੇਪੀ ਦੇ ਚੁੱਲ੍ਹਾ, ਏਜੰਸੀਆਂ ਦਾ ਚੁੱਲ੍ਹਾ ਨੂੰ ਗੈਸ ਵੀ ਮਿਲਦੀ ਹੈ ਪਾਸੋਂ, ਉਹ, ਅ, ਅੱਗ ਵੀ ਮਿਲਦੀ ਹੈ ਪਾਸੋਂ, ਸਭ ਕੁਝ ਦੱਸ ਦਿਓ।
ਹਾਂ ਹਾਂ ਹਾਂ। ਦੇਖੋ, ਉਹ ਉਹ ਕਹਿੰਦੇ ਨਾ ਛੱਜ ਦੇ ਬੋਲੇ ਛਾਣਨੀ ਕਿਉਂ ਬੋਲੇ। ਜਿੰਨੇ ਭਾਜਪਾ ਨੂੰ ਇੱਥੇ ਸੌਣ ਲਈ ਥਾਂ ਦਿੱਤੀ, ਜਿਸ ਭਾਜਪਾ ਨੇ ਥਾਂ ਬਣਾ ਕੇ ਤੇ ਅੱਜ ਉਹਨੂੰ ਹੀ ਗਲੋਂ ਫੜਿਆ, ਉਹਨੂੰ ਅਸੀਂ ਨਹੀਂ ਲਿਆਂਦਾ, ਉਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਲਿਆਂਦਾ।
ਜੀ ਭਾਈ। ਜੀ। ਹੂੰ। ਜੀ।
ਤੇ ਇਸ ਬੱਚੇ ਨੇ, ਬਾਦਲ ਦੇ ਬੱਚੇ ਨੇ ਉਹਨਾਂ ਦਾ ਛਾਂ ਮਾਣਿਆ, ਮਿਨਿਸਟਰੀਆਂ ਲਈਆਂ ਉਹਦੀਆਂ, ਇਹਦੀ ਨੂੰਹ ਨੇ ਮਿਨਿਸਟਰੀਆਂ ਲਈਆਂ, ਉਹ ਕਿਸੇ ਹੋਰ ਨੇ ਨਹੀਂ ਸੁੱਖ ਲਿਆ ਉਹਨਾਂ ਦਾ।
ਜੀ।
ਤੇ ਉਹ ਉਹਨਾਂ ਨੇ ਹਰਪ੍ਰੀਤ ਲਿਆਂਦਾ, ਬਾਦਲ ਦਾ ਹੀ ਲਿਆਂਦਾ ਹਰਪ੍ਰੀਤ ਆ, ਬਾਦਲ ਦੀ ਲਿਆਂਦੀ ਭਾਜਪਾ ਆ।
ਜੀ। ਜੀ।
ਇਹ ਹੁਣ ਨਿਰਣਾ ਉਹ ਆਪੇ ਹੀ ਕਰ ਲਵੇ ਵੀ ਮੈਂ ਉਹਨੇ ਗਲਤ ਕਿੱਥੇ ਆ ਤੇ ਸਹੀ ਕਿੱਥੇ ਆ, ਅਸੀਂ ਤੇ ਕੁਝ ਕਹਿਣਾ ਨਹੀਂ।
ਜੀ। ਭਾਈ ਸਾਹਿਬ ਜੀ, ਸਵਾਲ ਹੈ ਵੀ ਸੁਖਬੀਰ ਬਾਦਲ ਕਹਿੰਦਾ ਵੀ ਕੌਮ ਦਾ ਜਿਹੜਾ ਮੈਂ ਅਹ, ਮਤਲਬ ਵੱਡਾ ਅਹ, ਠੇਕੇਦਾਰ ਮੈਂ ਹੈਗਾ।
ਹਾਂ।
ਜੇ ਸਿਮਰਜੀਤ ਮਾਨ ਦੀ ਗੱਲ ਕਰੀਏ, ਉਹ ਕਹਿੰਦਾ ਵੀ ਅਸੀਂ ਕੌਮ ਦੀ ਗੱਲ ਕਰਦੇ ਹਾਂ, ਖਾਲਿਸਤਾਨ ਦੀ ਗੱਲ ਕਰਦੇ ਹਾਂ। ਇੱਕ ਪਾਸੇ ਨਵੀਂ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਦੀ ਪਾਰਟੀ ਆਏ, ਉਹ ਕਹਿੰਦੇ ਅਸੀਂ ਵੀ ਕੌਮ ਨੂੰ ਅੱਗੇ ਲੈ ਕੇ ਜਾਵਾਂਗੇ। ਅਸਲੀ ਵਾਰਸ ਹੈ ਕੌਣ ਹੈ?
ਦੇਖੋ ਜੀ, ਅਸਲੀ ਵਾਰ ਤੇ ਸਿੱਖ ਕੌਮ ਦੱਸੂਗੀ।
ਜੀ।
ਸਿੱਖ ਕੌਮ ਨੂੰ ਜਦੋਂ ਮੌਕਾ ਮਿਲ ਗਿਆ ਉਹ ਅਸਲੀ ਵਾਰਸਾਂ ਨੂੰ ਪਛਾਣੂਗੀ ਤੇ ਅੱਗੇ ਲਿਆਊਗੀ।
ਜੀ।
ਉਹ ਸਮਾਂ ਨਹੀਂ ਆਇਆ ਹਾਲੇ।
ਜੀ। ਜੀ।
ਹਾਂ, ਸਮੇਂ ਦੀ ਵੇਟ ਕਰੋ।
ਭਾਈ ਸਾਹਿਬ ਜੀ, ਜੀ ਜੀ ਭਾਈ ਸਾਹਿਬ ਜੀ, ਜੇ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆਉਂਦਾ ਹੈ, ਕੌਮ ਦੀ ਅੱਗੋਂ ਸਰਪ੍ਰਸਤ ਕੋਈ ਵੀ ਆ- ਪਾਰਟੀ ਅੱਗੇ ਆਉਂਦੀ ਹੈ, ਤੁਹਾਨੂੰ ਕੀ ਲੱਗਦਾ ਵੀ sgpc ਜਿਹੜੇ ਇਲੈਕਸ਼ਨ ਹੈਗੇ ਆ?
ਹਾਂ, ਤਾਂ ਦੇਖੋ ਦੇਖੋ ਜਿੰਨੀ ਦੇਰ ਤੱਕ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੁੰਦੇ, ਉਨੀ ਦੇਰ ਕੌਮ ਦਾ ਇੰਟਰਸਟ ਨਹੀਂ ਨੇਪਰੇ ਚੜ੍ਹਦਾ।
ਜੀ ਜੀ।
ਸਿੱਖ ਕੌਮ ਦਾ ਇੰਟਰਸਟ ਜਿਹੜਾ ਪ੍ਰਬੰਧਕ ਕਮੇਟੀ 'ਚ ਹੈ, ਤੇ ਪ੍ਰਬੰਧਕ ਕਮੇਟੀ ਜਿਹੜੀ ਆ ਉਹ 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 ਉਹਦੇ ਉਹਦੇ ਰਾਹੀਂ ਸਾਰੀ ਸਿੱਖ ਕੌਮ ਨੂੰ ਇੱਕ ਪਲੇਟਫਾਰਮ ਤੇ ਇੱਕ ਹੋ ਕੇ ਆਪਣੇ ਮੁੱਦਿਆਂ ਤੇ, ਆਪਣੇ ਜਿਹੜੇ ਸਾਡੀਆਂ ਸਾਡੀਆਂ ਡਿਮਾਂਡ ਨੇ, ਸਾਡੀ ਕੌਮ ਦੇ ਮਸਲੇ ਨੇ, ਉਹਨਾਂ ਤੇ ਵਿਚਾਰ ਕਰਨ ਲਈ ਇੱਕ ਥਾਂ ਮਿਲਦੀ ਹੈ।
ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਤਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਚ ਹੀ ਹੋਣਗੇ।
ਇਹ ਤੇ ਹੁਣ ਉਹਨਾਂ ਨੂੰ ਪਤਾ ਹੋ ਸਕਦਾ, ਉਸ ਤੋਂ ਬਾਅਦ ਨਾ ਪੰਦਰਾਂ ਸਾਲ ਤੇ ਹੋ ਗਏ ਹੋਇਆਂ ਨੂੰ।
ਜੀ।
ਇਹ ਤੇ ਹੁਣ ਭਾਜਪਾ ਨੂੰ ਪਤਾ ਕਦੋਂ ਕਰਾਊਗੀ ਜਾਂ ਬਾਦਲ ਨੂੰ ਪਤਾ ਹੋਊਗਾ।
ਜੀ ਜੀ।
ਤੇ ਹੋਰ ਤਾਂ ਕਿਸੇ ਨੂੰ ਪਤਾ ਨਹੀਂ। ਪਰ ਸਾਡੀ ਸਾਡਾ ਦੁਖਾਂਤ ਆ, ਜਿੰਨਾ ਵੀ ਲੇਟ ਹੋ ਰਹੇ ਸਾਡਾ ਦੁਖਾਂਤ ਆ, ਤੇ ਉਹਦੇ ਤੋਂ ਬਿਨਾ ਪੰਜਾਬ ਦੀ ਲੀਡਰਸ਼ਿਪ ਦਾ ਸਿੱਟਾ ਨਹੀਂ ਨਿਕਲਦਾ।
ਭਾਈ ਸਾਹਿਬ ਜੀ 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 ਭਾਈ ਸਾਹਿਬ ਜੀ, ਜੇ ਤੁਸੀਂ ਸਿਸਟਮ ਨੂੰ ਬਦਲ ਕੇ ਲਿਆਉਂਦੇ ਹੋ, ਜਿਸ ਤਰ੍ਹਾਂ ਪ੍ਰਧਾਨ ਦੀ ਲੋੜ ਹੁੰਦੀ ਹੈ, ਪ੍ਰਧਾਨ ਵੀ ਫਿਰ ਤੁਸੀਂ ਹੋਵੋਗੇ ਜਾਂ ਤੁਹਾਡਾ ਕੌਣ ਪ੍ਰਧਾਨ ਆਉਣ ਵਾਲਾ ਹੋਵੇ?
ਹਾਂ, ਦੇਖੋ ਜੀ, ਇਹ ਨਹੀਂ ਮਸਲਾ ਹੁੰਦਾ ਕਿ ਤੁਸੀਂ ਹੋਵੋਗੇ ਜਾਂ ਕੌਣ ਹੋਵੋਗੇ, ਉਹ ਸਾਡੀ ਨਿੱਜ ਦੀ ਲੜਾਈ ਨਹੀਂ। ਮੈਂ ਬੜੀਆਂ ਇੰਟਰਵਿਊ 'ਚ ਕਹਿ ਚੁੱਕਾ ਕਿ ਨਾ ਮੇਰੀ ਕੋਈ ਲਾਲਸਾ, ਨਾ ਮੈਂ ਇਸ ਮਕਸਦ ਲਈ ਲੜ ਰਿਹਾ।
ਜੀ
ਮੇਰਾ ਮਕਸਦ ਇਹ ਆ ਕਿ ਪ੍ਰਧਾਨ ਹੋਵੇ ਤੇ ਸਾਡੇ ਬੱਚਿਆਂ ਦੀ ਪੜ੍ਹਾਈ, ਐਜੂਕੇਸ਼ਨ, ਗਰੀਬ ਦੇ ਇਲਾਜ ਲਈ ਆਪਣਾ ਸਮਾਂ ਕੱਢਣ ਵਾਲਾ ਹੋਵੇ, ਗੁਰੂ ਘਰ ਦੇ ਪੈਸੇ ਨੂੰ ਖਾਣਾ ਹਰਾਮ ਸਮਝੇ, ਉਹ ਪ੍ਰਧਾਨ ਹੋਵੇ ਸਾਡੀ ਆਪਣੇ ਪ੍ਰਬੰਧਕ ਕਮੇਟੀ ਦਾ।
ਜੀ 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 ਜੀ
ਕੋਈ ਵੀ ਹੋ ਸਕਦਾ, ਕੋਈ ਵੀ ਹੋ ਸਕਦਾ।
ਜੀ ਭਾਈ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ, ਜੇ ਆਪਾਂ ਕੌਮ ਦੀ ਰਾਜਨੀਤੀ ਦੀ ਗੱਲ ਕਰੀਏ, ਏਕਤਾ ਨਹੀਂ ਹੈਗੀ।
ਹਾਂ, ਹੂੰ
ਜੇ ਆਪਾਂ ਕੌਮ ਦੇ ਧਰਮ ਦੀ ਗੱਲ ਕਰੀਏ, ਸਿਸਟਮ ਨੂੰ ਲੈ ਕੇ, ਪ੍ਰਬੰਧਕ ਕਮੇਟੀ ਨੂੰ ਲੈ ਕੇ ਗੱਲ ਕਰੀਏ, ਏਕਤਾ ਨਹੀਂ ਹੈਗੀ, ਫਿਰ ਏਕਤਾ ਬਣੇਗੀ ਕਦੋਂ?
ਫਿਰ ਉਹੀ ਗੱਲ ਕਰਦੇ ਫਿਰ, ਏਕਤਾ ਸਿੱਖਾਂ ਨੇ ਕਰਾਉਣੀ ਆ, ਜਦੋਂ ਮੌਕਾ ਆਊਗਾ ਉਹ ਕਰਾ ਦੇਣਗੇ।
ਜੀ ਜੀ ਜੀ। ਸੋ ਤੁਸੀਂ ਗੱਲਬਾਤ ਸੁਣੀ ਹੈ ਸਿੰਘ ਸਾਹਿਬ ਸਾਬਕਾ ਜਥੇਦਾਰ ਰਣਜੀਤ ਸਿੰਘ ਦੀ, ਜਿਨ੍ਹਾਂ ਨੇ ਬੜੇ ਸਵਾਲਾਂ ਦੇ ਜਵਾਬ ਦਿੱਤੇ ਹੈਗੇ ਨੇ।
ਠੀਕ ਹੈ।
ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਕਮੈਂਟ ਜ਼ਰੂਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।